ਨਸ਼ੇ ਦੇ ਖਿਲਾਫ ਚਲਾਇਆ ਜਾ ਰਿਹਾ ਹੈ ਇੱਕ ਸਰਚ ਅਭਿਆਨ। ਪੁਲਿਸ ਕਮਿਸ਼ਨਰ ਲੁਧਿਆਣਾ ਕੁਲਦੀਪ ਚਹਿਲ ਅਤੇ ਜੁਆਇੰਟ ਪੁਲਿਸ ਕਮਿਸ਼ਨਰ ਜਸਕਿਰਨ ਸਿੰਘ ਤੇਜਾ ਖੁਦ ਸਾਂਭ ਰਹੇ ਨੇ ਮੋਰਚਾ। ਲੁਧਿਆਣਾ ਵਿੱਚ ਨਸ਼ੇ ਦੇ ਖਿਲਾਫ ਇੱਕ ਖਾਸ ਆਪਰੇਸ਼ਨ ਚਲਾਇਆ ਗਿਆ ਹੈ, ਜਿਸ ਆਪਰੇਸ਼ਨ ਨੂੰ ਯੁੱਧ ਨਸ਼ੇ ਦੇ ਵਿਰੁੱਧ ਦਾ ਨਾਮ ਦਿੱਤਾ ਗਿਆ। ਮਾਡਲ ਟਾਊਨ ਏਰੀਆ ਦੇ ਵਿੱਚ ਚਲਾਏ ਗਏ ਇਸ ਆਪਰੇਸ਼ਨ ਵਿੱਚ ਲੁਧਿਆਣਾ ਤੇ ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਤੇ ਜੁਆਇੰਟ ਕਮਿਸ਼ਨਰ ਜਸਕਿਰਨ ਸਿੰਘ ਤੇਜਾ ਵੱਲੋਂ ਅਗਵਾਈ ਕੀਤੀ ਜਾ ਰਹੀ ਹੈ। ਇਸ ਮੌਕੇ ਲੁਧਿਆਣਾ ਵਿੱਚ ਲੋਕਾਂ ਵੱਲੋਂ ਪੁਲਿਸ ਕਮਿਸ਼ਨਰ ਨੂੰ ਨਸ਼ਾ ਤਸਕਰਾਂ ਖਿਲਾਫ ਸ਼ਿਕਾਇਤ ਵੀ ਕੀਤੀ ਗਈ ਹੈ। ਸ਼ਿਕਾਇਤ ਕਰਨ ਤੇ ਨਸ਼ਾ ਤਸਕਰਾਂ ਵੱਲੋਂ ਦਿੱਤੀਆਂ ਜਾਣ ਵਾਲੀਆਂ ਧਮਕੀਆਂ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ, ਜਿਸ ਉੱਤੇ ਪੁਲਿਸ ਕਮਿਸ਼ਨਰ ਵੱਲੋਂ ਲੋਕਾਂ ਨੂੰ ਭਰੋਸਾ ਦਵਾਇਆ ਜਾ ਰਿਹਾ ਹੈ ਕਿ ਅਜਿਹੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਸਖਤ ਜਿਹੜਾ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਲੋਕਾਂ ਦੀ ਸੁਰੱਖਿਆ ਵੀ ਕੀਤੀ ਜਾਏਗੀ। ਹਾਲਾਂਕਿ ਪ੍ਰੈਸ ਨਾਲ ਗੱਲਬਾਤ ਕਰਦਿਆਂ ਹੋਇਆਂ ਪੁਲਿਸ ਕਮਿਸ਼ਨਰ ਨੇ ਰਿਕਵਰੀ ਦੇ ਪੁੱਛੇ ਗਏ ਸਵਾਲ ਉੱਤੇ ਇਸ ਨੂੰ ਬਾਅਦ ਵਿੱਚ ਡਿਟੇਲ ਨਾਲ ਦੱਸਣ ਦੀ ਗੱਲ ਆਖੀ ਹੈ, ਪਰ ਇੱਕ ਵਾਰ ਤੁਸੀਂ ਵੀ ਜ਼ਰੂਰ ਸੁਣੋ ਕਿ ਯੁੱਧ ਨਸ਼ੇ ਦੇ ਵਿਰੁੱਧ ਲਗਾਤਾਰ ਜਿਹੜਾ ਇਹ ਮੁਹਿੰਮ ਹੈ ਚੱਲ ਰਹੀ ਹੈ, ਇਸ ਵੱਲੋਂ ਕੀ ਕਹਿਣਾ ਹੈ।
ਚਾਰ ਜਾਂ ਪੰਜ ਥਾਂ ਤੇ ਅਸੀਂ ਸਰਚ ਆਪਰੇਸ਼ਨ ਚੱਲ ਰਹੇ ਹਾਂ। ਜਿਹੜਾ ਧੱਕਾ ਕਲੋਨੀ ਹੈ, ਇਸ ਤੋਂ ਇਲਾਵਾ ਜਿਹੜਾ ਸਾਹਨੇਵਾਲ, ਦੁੱਗਰੀ, ਡਿਵੀਜ਼ਨ 4, ਉੱਥੇ ਵੀ ਸਰਚ ਆਪਰੇਸ਼ਨ ਚੱਲ ਰਹੇ ਹੈ।
ਸਰ, ਕੀ ਕੁਝ ਬਰਾਮਦਗੀ ਹੋਈ ਹੈ?
ਹਜੇ ਤੱਕ ਅਸੀਂ ਤਕਰੀਬਨ 25 ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ। ਰਿਕਵਰੀ, ਬਰਾਮਦਗੀ ਉਹ ਤੁਹਾਨੂੰ ਲੇਟਰ ਔਨ ਅਸੀਂ ਦੱਸਾਂਗੇ। ਤੇ ਜਿਹੜੀ ਹੈ ਕਿ ਸਰਚ ਹੈ, ਓਵਰਆਲ ਪੰਜਾਬ 'ਚ ਕਾਸੋ ਆਪਰੇਸ਼ਨ ਦੇ ਤਹਿਤ ਇਹ ਸਰਚ ਚੱਲ ਰਹੀ ਹੈ।
ਸਰ, ਪੂਰੇ ਲੁਧਿਆਣੇ ਦੇ ਵਿੱਚ ਚੈਕਿੰਗ ਚੱਲ ਰਹੀ ਹੈ ਜਾਂ ਫਿਰ ਕੁਝ ਚੁਣਿੰਦਾ ਜਗ੍ਹਾਵਾਂ ਦੇ ਉੱਤੇ?
ਨਹੀਂ ਨਹੀਂ, ਪੂਰੇ ਲੁਧਿਆਣੇ 'ਚ ਚੱਲ ਰਹੀ ਹੈ ਐਂਡ ਇਹ ਟਾਈਮ ਟੂ ਟਾਈਮ ਚੱਲਦੀ ਰਹੇਗੀ। ਕੱਲ ਵੀ ਸਾਹਨੇਵਾਲ 'ਚ ਸੀਗੀ, ਪਰਸੋਂ ਅਸੀਂ ਡਿਵੀਜ਼ਨ 4 ਦੇ ਏਰੀਆ 'ਚ ਸੀਗੀ, ਜਿਹੜਾ ਮਿਹਰਬਾਨ ਸਾਰਾ ਹੈਗਾ, ਉਸ ਤੋਂ ਪਹਿਲਾਂ ਲਾਡੋਵਾਲ ਸੀਗੀ। ਇਹ ਕੰਟੀਨਿਊਲੀ ਹੁਣ ਆਉਣੇ ਵਾਲੇ ਟਾਈਮ 'ਚ ਤੁਹਾਨੂੰ ਦੇਖਣ ਨੂੰ ਮਿਲੂਗੀ।
ਕਿੰਨੀ ਫੋਰਸ ਡਿਪਲੋਏ ਕੀਤੀ ਗਈ ਹੈ ਸਰ?
ਤਕਰੀਬਨ ਅਸੀਂ ਡੇਲੀ ਚਾਰਟ ਬਣਾਇਆ, ਉਹਦੇ ਅਕੋਰਡਿੰਗ ਹੀ ਅਸੀਂ ਫੋਰਸ ਲਾਉਂਦੇ ਹਾਂ, ਉਹਦੇ ਅਕੋਰਡਿੰਗ ਹੀ ਅਸੀਂ ਸਰਚ ਆਪਰੇਸ਼ਨ
ਸਰ, ਲੋਕਾਂ ਨਾਲ ਗੱਲਬਾਤ ਵੀ ਕੀਤੀ ਤੁਸੀਂ, ਲੋਕਾਂ ਦਾ ਕੀ ਕਹਿਣਾ ਜੀ ਤੁਸੀਂ ਏਰੀਆ ਦੇ ਵਿੱਚ ਸਰਚ ਆਪਰੇਸ਼ਨ ਕਰਦੇ ਪਹੁੰਚਦੇ ਹੋ?
ਨਹੀਂ, ਲੋਕੀ ਲੋਕ ਬਿਲਕੁਲ, ਹੁਣ ਤੁਸੀਂ ਦੇਖਿਆ ਹੋਣਾ ਅਸੀਂ ਜਿਹੜੇ ਗਲੀ ਦੇ ਬੰਦੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਜਿੱਥੇ ਕੋਈ ਇਹੋ ਜਿਹੀ ਪ੍ਰੋਬਲਮ ਹੈ, ਉਹਨਾਂ ਨੂੰ ਥੋੜਾ ਸਾ ਇਹ ਐਪਰੀਹੈਂਸ਼ਨ ਹੈ ਕਿ ਅਸੀਂ ਇਨਫੋਰਮੇਸ਼ਨ ਦਿੰਦੇ, ਬਾਅਦ ਚ ਉਹਨਾਂ ਦੇ ਗਲ ਪੈਂਦੇ ਆ ਲੋਕੀ, ਬਟ ਅਸੀਂ ਉਹਨਾਂ 'ਚ ਕੌਨਫੀਡੈਂਸ ਬਿਲਡ ਕਰ ਰਹੇ ਹਾਂ। ਉਹਨਾਂ ਦੇ ਨਾਲ ਅਸੀਂ ਰੈਪੋ ਇੱਕ ਜੋ ਹੈ ਉਹ ਸੈਟਅਪ ਉਹ ਕਰ ਰਹੇ ਹਾਂ। ACP, DCP, ADCP, ਸਾਰੇ ਅਫਸਰ ਸਾਹਿਬਾਨ ਮੇਰੇ ਨਾਲ ਹੈਗੇ ਆ। ਅਸੀਂ ਟਾਈਮ ਟੂ ਟਾਈਮ ਉਹਨਾਂ ਲੋਕਾਂ ਨਾਲ ਰਾਬਤਾ ਕਰਾਂਗੇ, ਉਹਨਾਂ ਤੋਂ ਇਨਫੋਰਮੇਸ਼ਨ ਜਨਰੇਟ ਕਰਾਂਗੇ ਐਂਡ ਜੇ ਕੋਈ ਉਹਨਾਂ ਦੇ ਨਾਲ ਕੋਈ ਧੱਕਾ ਕਰੂਗਾ ਜਾਂ ਉਹਨਾਂ ਦੇ ਗਲ ਪਊਗਾ, ਉਹਨਾਂ ਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਕਿਉਂਕਿ ਲੋਕਾਂ ਦਾ ਕੌਨਫੀਡੈਂਸ ਬਿਲਡ ਹੋਣਾ ਬਹੁਤ ਜ਼ਰੂਰੀ ਹੈ। ਲੋਕੀ ਸਾਨੂੰ ਇਨਫੋਰਮੇਸ਼ਨ ਦੇਣਾ ਸ਼ੁਰੂ ਕਰਤਾ ਲੋਕਾਂ ਨੇ, ਹੁਣ ਸਾਡੀ ਡਿਊਟੀ ਹੈਗੀ ਉਹਨਾਂ ਤੇ ਕੌਨਫੀਡੈਂਸ ਬਿਲਡ ਕਰੇ ਤੇ ਉਹਨਾਂ ਤੋਂ ਇੱਕ ਵਿਸ਼ਵਾਸ ਬਣਾ ਕੇ।
ਸਰ, ਜਿਹੜੇ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਜਾ ਰਿਹਾ, ਸਾਰਾ ਏਰੀਆ ਹੀ ਨਸ਼ੇ ਦਾ ਸੁਦਾਗਰ ਹੈ ਜਾਂ ਫਿਰ ਕੋਈ ਚੁਣਿੰਦਾ ਘਰ ਹੈ?
ਨਹੀਂ, ਇੱਦਾਂ ਕੋਈ ਨਹੀਂ ਹੈ, ਕੋਈ ਚੁਣੀ ਨਹੀਂ, ਨਹੀਂ ਕੋਈ ਸਾਰੇ ਕਹਿੰਦੇ ਨਾ ਇੱਕ ਜਿਹੜਾ ਹੈਗਾ ਉਹ ਸਾਰਿਆਂ ਨੂੰ ਗੰਦਾ ਕਰ ਦਿੰਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਬਹੁਤ ਚੰਗੇ ਬੰਦੇ ਨਾਲ ਆਲੇ ਦੁਆਲੇ ਏਰੀਆ 'ਚ ਰਹਿੰਦੇ ਹੈਗੇ। ਇੱਕਾ ਦੁੱਕਾ ਜਿਹੜੇ ਬੰਦੇ ਹੈਗੇ, ਉਹੀ ਬੰਦੇ ਉਸ ਏਰੀਆ ਨੂੰ ਬਦਨਾਮ ਕਰਦੇ ਨੇ। ਹੁਣ ਲੋਕੀ ਉਸ ਗੱਲ ਨੂੰ ਲੈ ਕੇ ਬਹੁਤ ਤੰਗ ਹੈ। ਤੁਸੀਂ ਦੇਖਿਆ ਹੋਣਾ ਇਹਨਾਂ ਨੇ ਗੱਲ ਵੀ ਕਰੀ ਹੈ ਮੇਰੇ ਨਾਲ ਪਰਸਨਲੀ, ਅਫਸਰਾਂ ਨਾਲ ਗੱਲ ਕਰੀ ਹੈ। ਅਸੀਂ ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ, thank ਤਾਂ ਇਹ ਸਿੱਧੀਆਂ
Thank you, sir.
ਜਿਹੜਾ ਸ਼ਾਮ ਦੇ ਟਾਈਮ ਕਹਿੰਦੇ ਜ਼ਿਆਦਾ ਲੋਕ ਇੱਧਰ ਆਉਂਦੇ ਆ।
ਅਸੀਂ ਜਿਹੜੀ ਟਾਈਮਿੰਗ ਹੈਗੀ ਹੈ, ਜੋ ਵੀ ਹੈਗਾ, ਉਹ ਸਾਰਾ ਸੈਟਅਪ ਕਰਕੇ ਐਂਡ ਅਸੀਂ 24 ਆਵਰ ਇਹਨਾਂ ਤੇ ਵਾਚ ਰੱਖਾਂਗੇ ਐਂਡ ਇਨ ਬੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਂਗੇ। Thank you.
ਤਾਂ ਬਿਲਕੁਲ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ।